ਮੈਂਟਲੀ ਹਰਾਸਮੈਂਟ ਕਰਦਾ ਜੀ।
ਸਰਪੰਚ ਸਾਹਿਬ, ਦੇਖੋ ਕੰਮ 18 ਲੱਖ ਦਾ ਤੁਹਾਡਾ ਪ੍ਰੋਜੈਕਟ ਪਾਸ ਹੋ ਕੇ ਆਇਆ ਛੱਪੜ ਦਾ ਜੀ। ਡੀ ਵਾਟਰਿੰਗ ਲਈ ਜੇ ਸਰਕਾਰ ਕਹਿੰਦੀ ਆ, ਆਪਾਂ ਨੂੰ ਕਰਾਂਗੇ ਖਾਲੀ।
ਕਿਹਦੇ ਖੇਤ 'ਚ ਪਾ ਦਈਏ ਜੀ? ਐਡਮਿਟ ਕਰੂਗਾ ਤਾਂ ਪਾਵਾਂਗੇ।
ਨਹੀਂ, ਕੱਲੇ ਪੈਸਾ ਵੀ ਕਰਨਾ, ਪਾਣੀ ਦੀ ਜਗ੍ਹਾ
ਆਹ ਸੁਣਿਓ, ਆਹ ਸੁਣਿਓ।
ਸਾਡੇ ਖੱਤੇ ਲੱਗਦੇ ਸੀ ਕਿ ਅਸੀਂ ਪਾਣੀ ਨਹੀਂ ਚੱਕਣਾ, ਤੂੰ ਕਰਦੇ ਜੋ ਕਾਰਵਾਈ ਕਰਨੀ ਕਰ ਇਹਨੂੰ।
ਕਿੱਥੇ ਕੱਢਣਾ? ਪਹਿਲਾਂ ਕਿੱਥੇ ਲਓ ਭਾਈ, ਤੁਹਾਨੂੰ ਪਹਿਲਾਂ ਇਹਨਾਂ ਇਲੈਕਸ਼ਨ ਕਰਦੇ ਬੰਦੇ।
ਜੇ ਅਸੀਂ ਝੋਨਾ ਲਾਉਂਦੇ, ਪਰਚੇ ਸਾਡੇ ਤੇ ਕੱਟ ਹੁੰਦੇ।
ਜਦੋਂ ਕਹੀਦਾ ਜੀ, ਉਦੋਂ ਕਹਿੰਦਾ ਬਾਕੀ ਮੈਂਬਰਾਂ ਨੂੰ ਸਭ ਤੋਂ ਫੋਨ ਤੇ ਦੱਸਦੇ।
ਹੋਇਆ ਇਹਨਾਂ ਦਾ ਆਪੇ ਪਾਣੀ ਕੱਢ
ਕਾਨੂੰਨ ਦੱਸਦੇ ਆ, ਦੱਸਦਾ।
ਅੱਜ 5 ਤਰੀਕ ਹੋ ਗਈ, ਦਿਨ ਤਾਂ ਤਿੰਨ ਚਾਰ ਹੀ ਆ। 10 ਤੋਂ ਝੋਨਾ ਲੱਗਣ ਵਾਲਾ ਆਪਣਾ ਲੋਕਾਂ ਨੇ ਪਾਣੀ ਆਪੇ ਹੀ ਚੱਕ ਲੈਣਾ।
ਅਸੀਂ ਫੇਰ ਕਹੀ ਜਾਂਦੇ 5 ਨੂੰ ਅਸੀਂ ਚਾਲੂ ਕਰ ਦਿੰਦੇ, 5 ਨੂੰ ਕਰ ਦਿੰਦੇ ਆ।
ਧਮਕੀਆਂ ਦੇ ਮੈਂ ਵੀ ਤੁਸੀਂ ਪਾਣੀ ਚੱਕੋ, ਮੈਂ ਇਹਨੂੰ ਬੰਦੇ ਦਾ
ਪੁੱਛੋ, ਤੁਹਾਡੇ ਮੂੰਹ ਤੇ ਖੜੇ ਆ। ਅੱਜ ਮੈਂ ਫੇਰ ਇੱਥੇ ਗਿਆ ਸੀਗਾ, ਇੱਥੇ ਮੈਂ ਮੋਟਰ ਕੱਢੀ ਸੀ ਆਪਦੀ ਸਾਡੇ ਡੀਏਵੀ ਕਾਲਜ ਦੇ ਮੂਹਰੇ।
ਜਾਂ ਜੋ ਵੀ ਆ।
ਤੁਸੀਂ ਕਹਿੰਦੇ ਵੀ ਇੰਨਾ ਨਹੀਂ ਚਲਾਉਂਦੇ ਹਨਾ। ਇੱਕ ਮੇਰੀ ਅੱਜ ਮੋਟਰ ਕੱਢੀ ਡੀਏਵੀ ਕਾਲਜ ਦੇ ਮੂਹਰੇ, ਮੈਂ ਬਣਾਉਣਾ ਇੱਕ ਮੈਂ ਜਾ ਕੇ ਹੁਣ ਬਣਾਉਣਾ, ਫੇਰ ਮੈਂ ਤਦ ਫੋਨ ਕੀਤਾ ਉਸੇ ਟਾਈਮ, ਮੈਂ ਕਿਹਾ ਅਸੀਂ ਆਉਂਦੇ ਆ।
ਭਾਜੀ, ਮੇਰੀ ਗੱਲ
ਹੈ ਇਹ ਕਿਹਦਾ ਪਾਣੀ?
ਨਹੀਂ, ਉਸ ਲੈਂਗੁਏਜ ਨਾਲ ਗੱਲ ਕਰੋ ਜਿੱਦਾਂ ਤੁਸੀਂ ਕਰਦੇ ਹੁੰਦੇ ਆ।
ਸਰਪੰਚ ਸਾਹਿਬ, ਇੱਕ ਮਿੰਟ।
ਮੈਂ ਗਲਤ ਨਹੀਂ ਬੋਲਦਾ ਕੀ ਬੁਲਾਉਂਦੇ ਪਏ।
ਸਰਪੰਚ ਸਾਹਿਬ, ਇੱਕ ਮਿੰਟ।
ਉਂਗਲ ਕਰਕੇ ਨਹੀਂ।
ਨਹੀਂ, ਨਹੀਂ,
ਪਿਆਰ ਨਾਲ ਗੱਲ
ਸੈਕਟਰੀ ਸਾਹਿਬ, ਪਹਿਲਾਂ ਤਾਂ ਤੁਸੀਂ ਇਹ ਦੱਸ ਦਿਓ ਵੀ
ਪਿਆਰ ਨਾਲ ਗੱਲ ਕਰੋ ਭਾਜੀ, ਇੱਕ ਨਾ ਬੋਲੋ ਭਾਜੀ, ਵਾਰੀ ਵਾਰੀ ਮੈਂ ਜਵਾਬ ਦਿੰਦਾ।
ਚਲੋ ਠੀਕ ਹੈ ਜੀ।
ਤੇ ਤੂੰ ਉਦੋਂ ਦਾ ਕਿਉਂ ਨਹੀਂ ਉੱਠ ਕੇ ਉੱਥੋਂ ਅੰਦਰੋਂ ਲੋਕ ਲੋਕ ਵੀਡੀਓ ਬਣਾਉਣਾ? ਜੇ ਤੂੰ ਐਡਾ ਸੱਚਾ ਸੀ ਤਾਂ ਸਾਹਮਣੇ ਆ ਜਾਂਦਾ।
ਬੋਲਣ ਦਾ ਤਰੀਕਾ ਦੇਖੋ ਜੀ।
ਬੋਲਣ ਦਾ ਤਰੀਕਾ ਤੂੰ ਖਿਜਾਇਆ ਸਾਨੂੰ। ਤੂੰ ਖਿਜਾਇਆ, ਤੇਰਾ ਤਰੀਕਾ ਕੀ ਹੈ ਬੋਲਣ ਦਾ?
ਤੁਸੀਂ ਮੈਨੂੰ ਸਵਾਲ ਪੁੱਛੋ ਜੀ।
ਨਹੀਂ, ਸਵਾਲ ਸਰਪੰਚ ਸਾਹਿਬ, ਇੱਕ ਮਿੰਟ ਲਈ, ਇੱਕ ਮਿੰਟ।
ਤੂੰ ਸਾਡੇ ਸੀਨੀਅਰ ਬੰਦੇ ਨੂੰ ਕਿਆ ਗਲਤ ਬੋਲਿਆ ਪਤਾ?
ਜਦੋਂ ਤੁਸੀਂ ਵੀ ਕਿਸੇ ਵੀ ਪੰਚਾਇਤ ਨੂੰ ਇਹ ਗੱਲ ਕਹਿੰਦੇ ਹੋ ਨਾ ਵੀ ਪਹਿਲਾਂ ਆਹ ਕੰਮ ਕਰੋ ਜੀ, ਮੈਂ ਬਾਅਦ ਚ ਮਤਾ ਪਾਉਣਾ, ਤੁਹਾਡੇ ਕੋਲ ਕੀ ਅਧਿਕਾਰ ਹੈ ਜੀ? ਤੁਹਾਡੇ ਕੋਲ ਕੀ ਅਧਿਕਾਰ ਹੈ ਵੀ ਤੁਸੀਂ ਆਹ ਕੰਮ ਕਰੋ, ਮੈਂ ਫਿਰ ਮਤਾ ਪਾਉਣਾ?
ਇੱਕ ਮਿੰਟ ਯਾਰ, ਰਹਿਣ ਦੇ ਇਹਨੂੰ ਕਾਗਜ਼ਾਂ ਨੂੰ। ਛੱਡ ਦੇ ਇਹਨੂੰ, ਕਾਗਜ਼ਾਂ ਨੂੰ। ਕਾਗਜ਼ ਨੂੰ ਹਮੇ ਤੁਸੀਂ ਕਾਗਜ਼ ਗੱਲ ਹਮੇ
ਮੈਨੂੰ ਜਿੱਥੇ ਮਰਜ਼ੀ ਜਾਣਾ।
ਕੋਈ ਗੱਲ ਨਹੀਂ।
ਤੁਸੀਂ ਤੈਅ ਕਰੋ, ਸਾਡੇ ਮਹੀਮਾ ਦਾ ਕੰਮ ਹੀ ਬੰਦ ਕਰ ਦਿਓ।
ਲਾ ਕੇ ਸਾਈਡ ਤੇ ਵੀ ਆ ਜਾਵੇ।
ਚਲੋ ਹਾਈਵੇ ਤੇ।
ਜੋ ਬਸਪਾ ਵਰਕਰਾਂ ਦੇ ਵੱਲੋਂ ਕੀਤਾ ਜਾ ਰਿਹਾ, ਮਾਮਲਾ ਕਾਫੀ ਹੋ ਰਿਹਾ, ਭਖਦਾ ਪਿਆ। ਦੇਖ ਸਕਦੇ ਆ ਬਹੁਜਨ ਸਮਾਜ ਪਾਰਟੀ ਜਿਹੜੇ ਆ ਮੈਂਬਰ ਜਿਹੜੇ ਨਿਰਾਸ਼ ਹੋ ਕੇ ਹੁਣ ਬਾਹਰ ਨੂੰ ਜਾਣ ਰਹੇ ਆ। ਨਕੋਦਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਤੇ ਬਹੁਜਨ ਸਮਾਜ ਪਾਰਟੀ ਦੇ ਵੱਲੋਂ ਐਸਡੀਐਮ ਆਫਿਸ ਦੇ ਬਾਹਰ ਧਰਨਾ ਪ੍ਰਦਰਸ਼ਨ ਲਗਾਇਆ ਗਿਆ ਸੀ। ਵੱਡੀ ਗਿਣਤੀ ਵਿੱਚ ਬਸਪਾ ਵਰਕਰ ਵੱਖ-ਵੱਖ ਪਿੰਡਾਂ ਤੋਂ ਆਏ ਆ ਨਕੋਦਰ ਵਿਧਾਨ ਸਭਾ ਤੇ। ਸੋ ਹੁਣ ਫਿਲਹਾਲ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਰੋਡ ਉੱਤੇ ਜਾ ਰਹੇ ਆ। ਸੋ ਤਾਜ਼ਾ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਵੀਡੀਓ ਸ਼ੇਅਰ ਕਰ ਦਿਓ ਸਾਥੀਓ। ਵੱਡੀ ਗਿਣਤੀ ਵਿੱਚ ਮਹਿਲਾਵਾਂ ਵੀ ਪਹੁੰਚੀਆਂ ਆ। ਦੇਖ ਸਕਦੇ ਹੋ ਬਸਪਾ ਵਰਕਰਾਂ ਦੀ ਤਿੱਖੀ ਜਿਹੜੀ ਹੈ ਬਹਿਸ ਹੋ ਰਹੀ ਹੈ ਇਸ ਸਮੇਂ ਪ੍ਰਸ਼ਾਸਨ ਅਧਿਕਾਰੀਆਂ ਦੇ ਨਾਲ। ਨਕੋਦਰ ਬਸਪਾ ਦੀ ਪੂਰੀ ਜਿਹੜੀ ਹੈ ਟੀਮ ਪਹੁੰਚੀ ਹੋਈ ਇੱਥੇ। ਸਾਥੀਓ, ਵੀਡੀਓ ਸ਼ੇਅਰ ਕਰ ਦਿਓ, ਮਾਮਲਾ ਕਾਫੀ ਗਰਮਾ ਚੁੱਕਾ ਆ। ਬਸਪਾ ਵਰਕਰ ਇਸ ਸਮੇਂ ਕਾਫੀ ਜ਼ਿਆਦਾ ਨਿਰਾਸ਼ ਹੈ, ਦੇਖ ਸਕਦੇ ਆ। ਵੀਡੀਓ ਸ਼ੇਅਰ ਕਰ ਦਿਓ ਜੀ। ਦੇਖ ਸਕਦੇ ਹੋ ਸ਼ੇਰਪੁਰੀ ਸਾਹਿਬ ਵੀ, ਮਲਕੀਤ ਚੁੰਬਰ ਸਾਹਿਬ, ਤੁਸੀਂ ਦੇਖ ਸਕਦੇ ਆ ਬਸਪਾ ਦੇ ਵੱਡੇ ਵੱਡੇ ਬਸਪਾ ਆਗੂ ਜਿਹੜੇ ਇਸ ਸਮੇਂ ਪ੍ਰਸ਼ਾਸਨ ਨਾਲ ਗੱਲਬਾਤ ਕਰਦੇ ਹੋਏ।
ਰਾਮ ਬਾਬੂ ਆਇਓ, ਉੱਥੇ ਗੱਲ ਕਰਦੇ ਹੁਣ ਯਾਰ। ਰਾਮ।
ਮੈਂ ਸਰਪੰਚ ਨਹੀਂ ਯਾਰ।
ਛੱਡੋ ਭਾਜੀ, ਇਹਨਾਂ ਦਾ ਬੈਂਸ
ਆ ਛੱਡਿਓ ਦਰੀ ਜੀ।
ਚੌਂਕ ਛੱਡੋ। ਸਾਰੇ ਪਿੰਡਾਂ 'ਚ ਇਹ ਹਾਲ ਆ।
ਸਾਰੇ ਪਿੰਡਾਂ 'ਚ ਇਹ ਹਾਲ ਕੀਤਾ ਯਾਰ, ਸਾਰੇ ਪਿੰਡਾਂ 'ਚ
ਮਤਾ ਪਾਉਣਾ
ਅਸੀਂ ਮੈਂਬਰ
ਉਹ ਆਮ ਆਦਮੀ ਪਾਰਟੀ ਦੇ, ਤੂੰ ਵਿਰੋਧੀ ਪਾਰਟੀਆਂ ਦੀ ਗੱਲ ਕਰ।
ਕੌਲੀ ਚੱਟ ਬਣੇ ਬੀਬੀ ਦੇ ਜੰਗ ਤੇ ਜੁੱਤੀਆਂ ਚੱਟ ਲਓ।
ਜਿਹੜੇ ਸਾਡੇ ਪਾਸ ਸਰਪੰਚ, ਉਹਨਾਂ ਨਾਲ ਗੱਲ ਕਰ।
ਬਸਪਾ ਵਰਕਰ ਇਸ ਸਮੇਂ ਪੂਰੇ ਗੁੱਸੇ ਦੇ ਵਿੱਚ ਦੇਖ ਸਕਦੇ ਆ। ਬਹੁਜਨ ਸਮਾਜ ਪਾਰਟੀ ਵੱਲੋਂ ਐਸਡੀਐਮ ਆਫਿਸ ਦੇ ਬਾਹਰ ਜਿਹੜਾ ਧਰਨਾ ਪ੍ਰਦਰਸ਼ਨ ਲਾਇਆ ਜਾ ਰਿਹਾ, ਪ੍ਰਸ਼ਾਸਨ ਦੇ ਨਾਲ ਗੱਲਬਾਤ ਚੱਲਦੀ ਪਈ ਹੈ। ਬਸਪਾ ਵਰਕਰ ਜਿਹੜੇ ਆ ਕਾਫੀ ਨਿਰਾਸ਼ ਹਨ ਇਸ ਸਮੇਂ। ਮੁੱਦਾ ਕੀ ਹੈ, ਤੁਸੀਂ ਦੇਖ ਸਕਦੇ ਹੋ। ਪ੍ਰਸ਼ਾਸਨ ਜਿਹੜਾ ਆ ਸੁਣਵਾਈ ਨਹੀਂ ਕਰ ਰਿਹਾ ਇਸ ਸਮੇਂ। ਬਸਪਾ ਵਰਕਰ ਨਿਰਾਸ਼ ਹੋ ਕੇ ਰੋਡ ਦੇ ਬਾਹਰ ਨੂੰ ਜਾ ਰਹੇ ਆ। ਸਾਥੀਓ, ਤੁਹਾਨੂੰ ਜਲਦੀ ਦੱਸਦੇ ਹਾਂ ਕਿ ਪੂਰਾ ਮਾਮਲਾ ਕੀ ਹੈ, ਆਗੂਆਂ ਨਾਲ ਗੱਲਬਾਤ ਕਰਕੇ। ਦੇਖ ਸਕਦੇ ਬਸਪਾ ਵਰਕਰ ਇਸ ਸਮੇਂ ਬਾਹਰ ਰੋਡ ਵੱਲ ਨੂੰ ਜਾ ਰਿਹਾ, ਮਾਮਲਾ ਭਖ ਗਿਆ। ਵੀਡੀਓ ਸ਼ੇਅਰ ਕਰ ਦਿਓ ਜੀ ਸਾਰੇ ਸਾਥੀ। ਭਾਈ ਦੇਖੋ, ਭਾਈ ਦੇਖੋ, ਭਾਈ ਦੇਖੋ, ਭਾਈ ਦੇਖੋ।
ਮਰ ਗਿਆ, ਮਰ ਗਿਆ, ਮਰ ਗਿਆ, ਮਰ ਗਿਆ, ਮਰ ਗਿਆ, ਪੰਚਾਇਤ ਸੈਕਟਰੀ ਮਰ ਗਿਆ,
ਬਸਪਾ ਵਰਕਰ ਵੱਲੋਂ
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਬਹੁਤ ਵਧੀਆ ਜੀ, ਬਹੁਤ ਵਧੀਆ।
ਦੇਖ ਸਕਦੇ ਹੋ ਵੱਡੀ ਗਿਣਤੀ ਬਸਪਾ ਵਰਕਰ ਜਿਹੜੇ ਐਸਡੀਐਮ ਆਫਿਸ ਆਏ ਸੀਗੇ। ਸੋ ਆਗੂ ਵੀ ਜਿਹੜੇ ਇਸ ਸਮੇਂ ਕਾਫੀ ਨਿਰਾਸ਼ ਆ, ਦੇਖ ਸਕਦੇ। ਭਾਜੀ, ਮਾਮਲਾ ਕੀ ਹੈ, ਥੋੜੀ ਜਾਣਕਾਰੀ ਦੇ ਦਿਓ ਜੀ।
ਇਹ ਮਾਮਲਾ ਔਲਕਾ ਮਹਿਮਾ ਪਿੰਡ ਦੇ ਸਰਪੰਚ ਦੇ ਨਾਲ ਸੈਕਟਰੀ ਧੱਕੇਸ਼ਾਹੀ ਕਰ ਰਿਹਾ ਆ।
ਅੱਛਾ ਜੀ।
ਤੇ ਦਬਾਅ ਬਣਾ ਰਿਹਾ ਆ ਸਰਪੰਚ ਦੇ ਕਿ ਪਿੰਡ ਦਾ ਜਿਹੜਾ ਛੱਪੜ ਦਾ ਪਾਣੀ ਆ ਵੀ ਫਟਾਫਟ ਕੱਢੋ, ਵੀ ਫਟਾਫਟ ਹੁਣ ਕਿਸੇ ਦੇ ਘਰ ਦੇ ਵਿੱਚ ਪਾ ਦਿੱਤਾ ਜਾਵੇ ਪਾਣੀ।
ਹੂੰ ਹੂੰ ਅੱਛਾ, ਤੇ ਬਸਪਾ ਵੱਲੋਂ ਜਿਹੜਾ ਐਸਡੀਐਮ ਜਿਹੜਾ ਆਫਿਸ ਵੇਰੇ ਪ੍ਰਸ਼ਾਸਨ ਅਧਿਕਾਰੀਆਂ ਨੂੰ ਦੱਸਿਆ ਗਿਆ ਹੈ ਪੂਰਾ?
ਹਾਂਜੀ, ਉਹ ਸੁਣਵਾਈ ਨਹੀਂ ਕਰ ਰਹੇ ਸਰ।
ਤੇ ਹੁਣ ਫਿਰ ਕੀ ਕਰਨ ਜਾ ਰਹੇ ਬਸਪਾ ਵਾਲੇ ਜੀ?
ਧਰਨਾ ਵੱਡੇ ਪੱਧਰ ਤੇ ਦਿੱਤਾ ਜਾਊਗਾ।
ਆ ਜਾਓ, ਕਰਨਾ ਹੈ। ਚਲੋ ਫਿਰ, ਚਲੋ ਚਲੋ। ਸਾਥੀਓ, ਦੇਖ ਸਕਦੇ ਇਸ ਸਮੇਂ ਤਸਵੀਰਾਂ ਤੁਸੀਂ ਬਲਾਕ ਨਕੋਦਰ। ਭਾਈ ਆ ਕੇ ਖੜੇ ਉੱਥੇ। ਚਲੋ ਚਲੋ ਚਲੋ।